ਵਿਜ਼ਿਟ ਕੀਤੀ ਹੈ, ਕੀ ਮਾਮਲਾ?
ਇਹ ਮੁਕੱਦਮਾ ਨੰਬਰ 84 ਮਿਤੀ 15/5/25 ਨੂੰ ਅੰਡਰ ਸੈਕਸ਼ਨ 103, 324 4 BNSS, 32 B SC Act PS Dasuya ਵਿੱਚ ਦਰਜ ਹੋਇਆ ਸੀ ਤੇ ਇਹ ਮੁਕੱਦਮਾ ਜਿਹੜਾ ਹੈ ਬਣੀ ਪੁੱਤਰ ਜੋਗਿੰਦਰ ਵਾਸੀ ਪਿੰਡ ਸ਼ਾਹਪੁਰ ਨੇ ਦਰਜ ਕਰਾਇਆ ਸੀ ਕਿ ਉਸਦੇ ਪਿਤਾ ਮੋਟਰਸਾਈਕਲ ਤੇ ਕਰੀਬ 10:20 ਮਿੰਟ ਤੇ ਟਾਂਡਾ ਸਾਈਡ ਨੂੰ ਜਾ ਰਹੇ ਸੀ ਤੇ ਇੰਨੇ ਨੂੰ ਮਨਜੀਤ ਸਿੰਘ ਨੇ ਆਪਣਾ, ਮਨਜੀਤ ਸਿੰਘ ਉਰਫ ਸਾਹਿਬ ਨੇ ਆਪਣੇ ਟਰੈਕਟਰ ਦੇ ਉੱਤੇ ਲਿਆ ਕੇ ਉਸ ਨੂੰ ਮਾਰ ਦਿੱਤਾ। ਤੇ ਜੋ ਇਹਨਾਂ ਦੀ ਆਪਸੀ ਰੰਜਿਸ਼ ਸੀ, ਉਹ ਇਹਨਾਂ ਦੇ ਪਹਿਲੇ ਜਿਹੜੇ ਜ਼ਮੀਨਾਂ ਦੇ ਕੇਸ ਚੱਲਦੇ ਸੀ, ਉਹਦੇ ਕਰਕੇ ਜਿਹੜਾ ਹੈ ਬਈ ਇਹਨਾਂ ਨੇ ਮਾਰਿਆ ਹੈ। ਉਹਦੇ ਤੇ ਪਰਚਾ ਦਰਜ ਕੀਤਾ ਸੀ ਤੇ ਮਨਜੀਤ ਸਿੰਘ ਜਿਹੜਾ ਸੀ ਉਸ ਦਿਨ ਤੋਂ ਹੀ ਮਾਰ ਕੇ ਤੇ ਫਰਾਰ ਸੀ ਤੇ ਉਹਦੀ ਭਾਲ ਵਿੱਚ ਪੁਲਿਸ ਲੱਗੀ ਹੋਈ ਸੀ। ਮਾਨਯੋਗ SSP Hoshiarpur ਜੀ ਦੇ ਦਿਸ਼ਾ ਨਿਰਦੇਸ਼ ਤੇ ਅਤੇ SPD ਸ਼੍ਰੀ ਮੁਕੇਸ਼ ਕੁਮਾਰ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇਸ ਨੂੰ ਭਾਲ ਕਰਦਿਆਂ ਨੇ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ ਅਤੇ ਇਹ ਜੋ ਸਾਡੇ ਪਾਸ ਪੁਲਿਸ ਰਿਮਾਂਡ ਤੇ ਹੈ, ਇਹਦੀ ਫਰਦਰ ਪੁੱਛਗਿੱਛ ਜਾਰੀ ਹੈ।
ਸਰ, ਕੋਈ ਪਹਿਲਾਂ ਵੀ ਇਸ ਤੇ ਅਪਰਾਧਿਕ ਮਾਮਲਾ ਕੋਈ ਦਰਜ ਹੈਗਾ ਇਸ ਤਰ੍ਹਾਂ ਦਾ?
ਨਹੀਂ, ਕੋਈ ਪਹਿਲਾਂ ਨਹੀਂ ਪਰਚਾ ਦਰਜ।